ਮੈਂ ਇਹ ਮਸਮੂਨ ਹੀ ਭੁੱਲ ਗਿਆ ਜੀ ਮੈਨੂੰ ਨਹੀਂ ਪਤਾ ਕਿੱਥੇ ਚੋਣਾ ਹੋ ਰਹੀ ਆ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਅ ਕਿਉਂਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿੰਨੀ ਦੇਰ ਉਸ ਲਾਈਨ ਵਿੱਚ ਰਿਹਾ ਜਿਹਨੂੰ ਪੋਲਿਟਿਕਸ ਕਹਿੰਦੇ ਸਿਆਸਤ ਕੋਸ਼ਿਸ਼ ਕੀਤੀ ਹੈ ਕਿ ਆਪਣੇ ਹਿਸਾਬ ਨਾਲ ਜਸਟੀਫਾਈ ਕਰਾਂ ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਹਾਂ ਮੈਨੂੰ ਪਤਾ ਹੀ ਨਹੀਂ ਜਮਾਂ ਲੇਕਿਨ ਰਾਜਨੀਤੀ ਸੇ ਆਪ ਜੁੜੇ ਰਹੇ ਹੈ ਰਾਜਨੀਤੀ ਕੇ ਆਪ ਕੋ ਤਜਰਬਾ ਹੈ ਅ ਪ੍ਰਧਾਨ ਮੰਤਰੀ ਜੋ ਜਲੰਧਰ ਬੋਰੇ ਪਿਆਰੇ ਸ਼੍ਰੀ ਗੁਰੂ ਰਵਿਦਾਸ ਜੰਤੀ ਪਰ ਡੇਰਾ ਪੰਨਾ ਅਸਿਸਟੈਂਟ ਆ ਰਹੇ ਓਨੇ ਲੇਕੇ ਕੀ ਕਹਿੰਦੇ ਗੁਰੂ ਰਵਿਦਾਸ ਸਮਰਾਜੀ ਦੇ ਗੁਰਪੁਰਬ ਦੀ ਇਨਕਲਾਬੀ ਗੁਰੂ ਦੇ ਗੁਰਪੁਰਬ ਦੀ ਗਰੀਬਾਂ ਦੇ ਮਸੀਹ ਗੁਰੂ ਹੋਏ ਨੇ ਉਹ

ਇਹਨਾਂ ਚੀਜ਼ਾਂ ਤੋਂ ਸਾਡੀ ਜਾਨ ਛੁੱਟੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਵੇ ਉਹ ਬਿਨਾਂ ਕਿਸੇ ਡਰ ਖੌਫ ਕੋਈ ਅਹੋਜੀ ਖਬਰ ਨਾ ਕਦੀ ਸੁਣਨ ਨੂੰ ਮਿਲੇ ਮੈਂ ਇਹੀ ਪ੍ਰੇ ਕਰਦਾ ਸਭ ਲਈ ਪ੍ਰੇ ਕਰਦਾ ਅੱਛਾ ਪੰਜਾਬ ਕੇ ਹਾਲਾਤੋਂ ਨੂੰ ਲੈ ਕੇ ਕਿਵੇਂ ਦੇਖਦੇ ਕਿਉਂਕਿ ਪੰਜਾਬ ਮੇਂ ਆਏ ਦਿਨ ਧਮਕੀ ਭਰੀ ਈਮੇਲ ਆ ਰਹੀ ਹੈ ਅੱਜ ਵੀ ਸੈਕਰੀਟੇਟ ਕੋ ਬੰਬ ਸੇ ਉਡਾਣੇ ਕੀ ਧਮਕੀ ਮਿਲੀ ਹੈ ਸੁਰੱਖਿਆ ਵੜਾ دی ਗਈ ਹੈ ਔਰ ਪੰਜਾਬ ਕੇ ਸਕੂਲਾਂ ਮੇਂ ਅਦਾਲਤੋਂ ਮੇਂ ਵੀ ਧਮਕੀ ਮਿਲ ਚੁਕੀ ਹੈ ਹਾਂਜੀ ਆਪਾਂ ਨੂੰ ਅਰਦਾਸ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ ਐਫਰਟਸ ਕਰਨੇ ਚਾਹੀਦੇ ਆ ਸਿਆਣਿਆਂ ਨੂੰ ਸੋਚਣਾ ਚਾਹੀਦਾ ਹੈ ਕਿ ਕਿਵੇਂ ਇਸ ਮਸਲੇ ਨੂੰ ਬਹੁਤ ਵੱਡਾ ਮਸਲਾ ਹੈ ਔਰ ਲਾਅ ਐਂਡ ਆਰਡਰ ਦਾ ਇਹਨੂੰ ਠੀਕ ਕਰਨਾ ਚਾਹੀਦਾ ਹੈ ਤਾਂ ਪ੍ਰਧਾਨ ਮੰਤਰੀ ਸੇ ਮੁਲਾਕਾਤ ਕਰਾਂਗੇ ਹਾਂਜੀ ਪ੍ਰਧਾਨ ਮੰਤਰੀ ਆਏਗੇ ਤਾਂ ਮੁਲਾਕਾਤ ਕਰਾਂਗੇ ਮੈਂ ਤਾਂ ਬਹੁਤ ਮੁਲਾਕਾਤ ਕੀਤੀ ਮਸਲਸਲ ਕੰਟੀਨਿਊਸ ਹੁਣ ਬਾਦਸ਼ਾਹ ਨੂੰ ਤਾਂ ਬਾਦਸ਼ਾਹ ਦੀ ਮਰਜ਼ੀ ਨਾਲ ਮਿਲ ਸਕਦਾ ਕੋਈ ਮੈਂ ਇਹ ਮਜ਼ਮੂਨ ਹੀ ਭੁੱਲ ਗਿਆ ਜੀ ਮੈਨੂੰ ਨਹੀਂ ਪਤਾ ਕਿੱਥੇ ਚੋਣਾ ਹੋ ਰਹੀਆਂ ਕੌਣ ਜਿੱਤ ਰਿਹਾ ਕੌਣ ਹਾਰ ਰਿਹਾ ਕਿਉਂਕਿ ਮੈਂ ਪਹਿਲੇ ਵੀ ਅਰਜ਼ ਕੀਤੀ ਸੀ ਕਿ ਮੈਂ ਜਿੰਨੀ ਦੇਰ ਉਸ ਲਾਈਨ ਵਿੱਚ ਰਿਹਾ ਜਿਹਨੂੰ ਪੋਲਿਟਿਕਸ ਕਹਿੰਦੇ ਸਿਆਸਤ ਕੋਸ਼ਿਸ਼ ਕੀਤੀ ਹੈ ਕਿ ਆਪਣੇ ਹਿਸਾਬ ਨਾਲ ਜਸਟੀਫਾਈ ਕਰਾਂ ਹੁਣ ਮੈਂ ਸਿਰਫ ਸੰਗੀਤ ਬਾਰੇ ਹੀ ਸੋਚਦਾ ਹਾਂ ਮੈਨੂੰ ਪਤਾ ਹੀ ਨਹੀਂ ਜਮਾ ਲੇਕਿਨ ਰਾਜਨੀਤੀ ਸੇ ਆਪ ਜੁੜੇ ਰਹੇ ਹੈ ਰਾਜਨੀਤੀ ਕੇ ਆਪ ਕੋ ਤਜਰਬਾ ਹੈ ਅ ਪ੍ਰਧਾਨ ਮੰਤਰੀ ਜੋ ਜਲੰਧਰ ਟੋਰੇ ਪੇ ਆ ਰਹੇ ਸ਼੍ਰੀ ਗੁਰੂ ਰਵਿਦਾਸ ਜੰਤੀ ਪਰ ਡੇਰਾ ਪੰਨਾ ਸਿਖੰਡ ਆ ਰਹੇ ਉਹਨੇ ਲੇਕੇ ਕੀ ਕਹਿੰਦੇ ਗੁਰੂ ਰਵਿਦਾਸ ਸਮਰਾਜੀ ਦੇ ਗੁਰਪੁਰਬ ਦੀ ਇਨਕਲਾਬੀ ਗੁਰੂ ਦੇ ਗੁਰਪੁਰਬ ਦੀ ਗਰੀਬਾਂ ਦੇ ਮਸੀਹਾ ਗੁਰੂ ਹੋਏ ਨੇ ਉਹ

ਇਹਨਾਂ ਚੀਜ਼ਾਂ ਤੋਂ ਸਾਡੀ ਜਾਨ ਛੁੱਟੇ ਪੰਜਾਬ ਦੇ ਵਿੱਚ ਜਦੋਂ ਵੀ ਕੋਈ ਆਵੇ ਉਹ ਬਿਨਾਂ ਕਿਸੇ ਡਰ ਖੌਫ ਕੋਈ ਅਜੀ ਖਬਰ ਨਾ ਕਦੀ ਸੁਣਨ ਨੂੰ ਮਿਲੇ ਮੈਂ ਇਹੀ ਪ੍ਰੇ ਕਰਦਾ ਸਭ ਲਈ ਪ੍ਰੇ